ਥੱਲੇ ਨਾ ਵਿੱਚ ਵਿੱਚ ਹਵਾ ਨਾ।
ਥੱਲੇ ਤੋਂ ਪੋਲਾ ਹੋਊਗਾ, ਫਿਰ ਹੀ ਜੜ੍ਹਾਂ ਖੁੱਲਣਗੀਆਂ।
ਕੀ ਨਾਮ ਹੈ ਆਪਣਾ? ਅੱਜ ਦਾ ਕੀ ਪ੍ਰੋਗਰਾਮ ਰੱਖਿਆ ਤੁਸੀਂ ਇੱਥੇ?
ਜਸਕਰਨ ਸਿੰਘ ਸੀਵੀਆਂ ਜੀ, ਅਹ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਵੱਲੋਂ ਇਹ ਉਦਮ ਕੀਤਾ ਗਿਆ ਹੈ ਆਏ ਸਾਲ ਦੀ ਤਰ੍ਹਾਂ ਹੀ ਵੀ ਵਾਤਾਵਰਨ ਦੀ ਸ਼ੁੱਧਤਾ ਵਾਸਤੇ ਵੱਧ ਤੋਂ ਵੱਧ ਦਰਖਤ ਲਗਾਏ ਗਏ, ਤਾਂ ਕਿ ਜਿਹੜੇ ਸਾਡੇ ਕੁਦਰਤੀ ਕਰੋਪੀਆਂ ਆ ਰਹੀਆਂ ਇਹਨਾਂ ਨੂੰ ਬਚਾਇਆ ਜਾ ਸਕੇ। ਆਉਣ ਵਾਲਾ ਜਿਹੜਾ ਸਮਾਂ ਹੈ ਉਹ ਦਰਖਤਾਂ ਦੇ ਘਟਣ ਦੇ ਨਾਲ ਬਹੁਤ ਨਾਜ਼ੁਕ ਹੁੰਦਾ ਜਾ ਰਿਹਾ ਅਤੇ ਪ੍ਰੈਸ ਕਲੱਬ ਦਾ ਇਹ ਇੱਕ ਉਦਮ ਹੈ ਅਤੇ ਉਹਨਾਂ ਦੀ ਸੋਚਣੀ ਹੈ ਵੀ ਜਿੰਨੇ ਅਸੀਂ ਵੱਧ ਤੋਂ ਵੱਧ ਦਰਖਤ ਇੱਥੇ ਲਾਵਾਂਗੇ, ਉਨਾ ਹੀ ਸਮਾਜ ਦਾ ਅਤੇ ਉਨਾ ਹੀ ਲੋਕਾਂ ਦਾ ਭਲਾ ਹੈ। ਇਸ ਸੋਚ ਨੂੰ ਲੈ ਕੇ ਇੱਥੇ ਹੀ ਨਹੀਂ ਇਕੱਲੇ, ਤਕਰੀਬਨ ਬਠਿੰਡੇ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ ਵਿੱਚ ਹੀ ਬਠਿੰਡਾ ਦਿਹਾਤੀ ਪ੍ਰੈਸ ਕਲੱਬ ਵੱਲੋਂ ਇਹ ਦਰਖਤ ਲਗਾਏ ਜਾਣਗੇ।
ਕਿੱਥੇ ਕਿੱਥੇ ਦਰਖਤ ਲਗਾ ਚੁੱਕੇ ਹੁਣ ਤੱਕ?
ਹੁਣ ਤਾਂ ਕਈ ਪਿੰਡ ਹੈ ਜੀ, ਯਾਦ ਨਹੀਂ ਹੈਗਾ, ਜਿਵੇਂ ਜੋਧਪੁਰ ਰਵਾਣਾ ਹੈ ਅਤੇ ਬੀੜ ਤਲਾਬ ਸੀ, ਬੱਲੂਆਣਾ ਸੀ ਅਤੇ ਸਰਦਾਰਗੜ੍ਹ ਸੀ ਅਤੇ ਚੁੱਘੇ ਖੁਰਦ ਸੀ। ਇਹ ਪਿੰਡ ਹੈਗੇ ਨੇ ਪਹਿਲਾਂ ਅਤੇ ਕਈ ਪਿੰਡ ਹੁਣ ਮਨ 'ਚੋਂ ਵਿਸਰ ਜਾਂਦੇ ਆ। ਤਕਰੀਬਨ ਕਈ ਸਾਲਾਂ ਤੋਂ ਇਹ ਚੱਲ ਰਹੇ ਜੀ।
ਹਾਂਜੀ ਸਰ, ਆਪਣਾ ਕੀ ਨਾਮ ਹੈ? ਤੁਸੀਂ ਕੀ ਕਹਿਣਾ ਚਾਹੋਗੇ ਅੱਜ ਬੂਟੇ ਲਗਾ ਰਹੇ ਹੋ?
ਮੇਰਾ ਨਾਮ ਸੁਰਿੰਦਰਪਾਲ ਸਿੰਘ ਹੈ ਤੇ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਨਾਲ ਜੁੜੇ ਹੋਏ ਹਾਂ, ਸੇਵਾ ਕਰ ਰਹੇ ਹਾਂ ਪਿਛਲੇ ਲੰਮੇ ਸਮੇਂ ਤੋਂ। ਤੇ ਉਹਦੇ ਵਿੱਚ ਅਸੀਂ ਵਾਤਾਵਰਨ ਦੀ ਸੰਭਾਲ ਲਈ ਹਰ ਸਾਲ ਜਿਹੜੇ ਹੈਗੇ ਆ ਬੂਟੇ ਲਾਉਣੇ ਆ ਤੇ ਐਤਕੀ ਸਾਡਾ ਇਸ ਗੱਲ ਤੇ ਵੀ ਜ਼ੋਰ ਹੈਗਾ ਵੀ ਜਿਹੜੇ ਪੰਜਾਬ ਦੇ ਵਿਰਾਸਤੀ ਰੁੱਖ ਹੈਗੇ ਆ ਉਹ ਲਾਏ ਜਾਣ, ਕਿਉਂਕਿ ਜਿਹੜੇ ਪੰਜਾਬ ਦੇ ਵਿਰਾਸਤੀ ਰੁੱਖ ਹੈ ਉਹਨਾਂ ਬਾਰੇ ਨੌਜਵਾਨਾਂ ਜਾਂ ਬੱਚਿਆਂ ਨੂੰ ਨਹੀਂ ਪਤਾ, ਬਜ਼ੁਰਗਾਂ ਨੂੰ ਪਤਾ ਹੋਣਾ, ਤਾਂ ਉਹਦੇ ਬਾਰੇ ਜ਼ਰੂਰੀ ਆ। ਉਹਨਾਂ ਦੇ ਅਲੱਗ-ਅਲੱਗ ਗੁਣ ਹੈਗੇ ਦਰੱਖਤਾਂ ਦੇ। ਇਸ ਕਰਕੇ ਅਸੀਂ ਅੱਜ ਬਠਿੰਡਾ ਜਿਹੜਾ ਚਿਲਡਰਨ ਪਾਰਕ ਉੱਥੋਂ ਸ਼ੁਰੂਆਤ ਕੀਤੀ ਹੈ ਤੇ ਹੁਣ ਅਸੀਂ ਜਿਹੜਾ ਬਠਿੰਡਾ ਦਿਹਾਤੀ ਦੇ ਪਿੰਡਾਂ ਹੋਰ ਕਸਬਿਆਂ 'ਚ ਲਗਾਤਾਰ ਜਿਹੜੇ ਹੈਗੇ ਰੁੱਖ ਲਾਵਾਂਗੇ। ਧੰਨਵਾਦ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ ਜਨਤਾ ਨੂੰ?
ਹਾਂ, ਵਾਤਾਵਰਨ ਨੂੰ ਬਚਾਉਣਾ ਚਾਹੀਦਾ ਵੀ ਕਈ ਵਾਰ ਤਾਂ ਕੀ ਹੁੰਦਾ, ਆਪਾਂ ਫੇਸਬੁੱਕ ਜਾਂ WhatsApp ਤੇ ਸੋਸ਼ਲ ਸਾਈਟਾਂ 'ਤੇ ਬਚਾਉਣੇ ਆ ਘਰੇ ਬਹਿ ਕੇ, ਉਵੇਂ ਨਹੀਂ ਬਚਾਉਣਾ ਚਾਹੀਦਾ। ਸਹੀ ਤਾਂ ਇਹ ਹੈ ਵੀ ਵੱਧ ਤੋਂ ਵੱਧ ਦਰੱਖਤ ਲਾਏ ਜਾਣ। ਜੇ ਆਪਣੇ ਘਰ ਕੋਲੇ ਜਾਂ ਆਪਣੇ ਖੇਤ 'ਚ ਦਰੱਖਤ ਹੈ ਉਹਨੂੰ ਕੱਟਿਆ ਨਾ ਜਾਵੇ, ਉਹ ਕੋ- ਉਹਦੇ ਨਾਲ ਕੋਈ ਜ਼ਿਆਦਾ ਨੁਕਸਾਨ ਨਹੀਂ ਹੁੰਦਾ। ਜੇ ਆਪਾਂ ਕਹਿੰਦੇ ਨੁਕਸਾਨ ਹੁੰਦਾ ਪੱਤੇ, ਜ਼ਿੰਦਗੀ ਦੇ ਵਿੱਚ ਦਰੱਖਤਾਂ ਦਾ ਅਹਿਮ ਥਾਂ ਹੈਗਾ, ਉਹਨੂੰ ਸਮਝਦੇ ਹੋਏ ਵੱਧ ਤੋਂ ਵੱਧ ਆਪਣੇ ਜਿਹੜੇ ਹੈਗੇ ਆ ਜਿੱਥੇ ਵੀ ਤੁਹਾਡੇ ਸਾਂਝੀ ਜਗ੍ਹਾ ਹੈਗੀ ਆ ਘਰ ਦੇ ਅੱਗੇ ਜਾਂ ਹੋਰ ਥਾਵਾਂ ਤੇ ਵੱਧ ਤੋਂ ਵੱਧ ਦਰੱਖਤ ਲਾਉਣੇ ਚਾਹੀਦੇ।
ਹਾਂਜੀ ਸਰ, ਕੀ ਨਾਮ ਆ ਆਪਣਾ? ਕੀ ਕਹਿਣਾ ਚਾਹੋਗੇ ਅੱਜ?
ਹਾਂ, ਸੁਖਜਿੰਦਰ ਰਮਾਣਾ ਜੀ। ਤੇ ਮੈਂ ਬਸ ਇਹੀ ਕਹਿਣਾ ਵੀ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਦਾ ਵਾਕਈ ਬਹੁਤ ਵੱਡਾ ਰੋਲ ਆ। ਸਾਡੇ ਪਿੰਡ ਵੀ ਸਾਰੀ ਟੀਮ ਸੇਵੀਆਂ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਤੋਂ ਦੋ ਕੁ ਸਾਲ ਪਹਿਲਾਂ ਪੌਦੇ ਅਸੀਂ ਲਾਏ ਸੀ, ਉਹ ਪੂਰੇ ਵਧੀਆ ਹੁਣ ਵੀ ਖੜ੍ਹੇ ਆ ਉਹ। ਤੇ ਮੈਂ ਤਾਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਪਹਿਲੀ ਗੱਲ ਤਾਂ ਬਾਈ ਸੁਰਿੰਦਰ ਜੀ ਨੇ ਜਿਵੇਂ ਕਿਹਾ ਵੀ ਤੁਸੀਂ ਖੁਦ ਉਪਰਾਲਾ ਕਰੋ, ਵੀ ਜਿਵੇਂ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ ਘਰੇ ਬੈਠੇ ਬੈਠੇ ਪੋਸਟਾਂ ਪਾਉਣ ਨਾਲ ਖੁਦ ਚਾਹੇ ਇੱਕ ਹੀ ਪੇੜ ਲਾ ਦਿਓ, ਪਰ ਉਹਨੂੰ ਸੰਭਾਲੋ ਜ਼ਰੂਰ। ਤੇ ਜੇ ਕੋਈ ਤੁਹਾਨੂੰ ਲੱਗਦਾ ਵੀ ਕਈ ਵਾਰੀ ਹੁੰਦਾ ਆਪਾਂ ਨੂੰ ਐ ਹੁੰਦਾ ਵੀ ਆਪਣੇ ਕੋਲੇ ਪੌਦੇ ਹੈ ਨਹੀਂਗੇ, ਤਾਂ ਤੁਸੀਂ ਪ੍ਰੈਸ ਕਲੱਬ ਬਠਿੰਡਾ ਦਿਹਾਤੀ ਦੇ ਨਾਲ ਸਰਦਾਰ ਜਸਕਰਨ ਸਿੰਘ ਸਿਵੀਆਂ ਜੀ ਦੇ ਨਾਲ, ਬਾਈ ਸੁਰਿੰਦਰਪਾਲ ਜੀ ਨੇ, ਸਾਰੀ ਟੀਮ ਨਾਲ, ਕਿਸੇ ਨਾਲ ਵੀ ਸੰਪਰਕ ਕਰ ਸਕਦੇ ਹੋ, ਮੇਰੇ ਨਾਲ ਵੀ ਕਰ ਸਕਦੇ ਹੋ, ਤੇ ਅਸੀਂ ਪੂਰੀ ਤੁਹਾਨੂੰ ਹੈਲਪ ਕਰਾਂਗੇ, ਤੁਹਾਡੇ ਤੱਕ ਪੌਦੇ ਪਹੁੰਚਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਪਰ ਕਿਰਪਾ ਕਰਕੇ ਪੌਦੇ ਹਰ ਸਾਲ, ਮੈਂ ਤਾਂ ਕਹਿੰਦਾ ਇੱਕ ਪੌਦਾ ਹਰੇਕ ਬੰਦੇ ਨੂੰ ਲਾਉਣਾ ਚਾਹੀਦਾ ਤੇ ਉਹਨੂੰ ਪਾਲਣਾ ਚਾਹੀਦਾ, ਇਹੀ ਮੈਸੇਜ।
ਜੀ। ਅਕਸਰ ਵੇਖੋ ਬਹੁਤ ਸੰਸਥਾਵਾਂ ਨੇ ਕਿ ਉਹ ਬੂਟੇ ਲਾਉਂਦੀਆਂ ਨੇ, ਵੀਡੀਓ ਬਣਾ ਲੈਂਦੀਆਂ, ਫੋਟੋਆਂ ਖਿਚਾ ਲੈਂਦੇ ਨੇ, ਮੁੜ ਕੇ ਉਸ ਬੂਟਿਆਂ ਦੀ ਕੋਈ ਸੰਭਾਲ ਨਹੀਂ ਹੁੰਦੀ ਵੀ ਬੂਟੇ ਉੱਥੇ ਲਾਉਣ ਦਾ ਫਾਇਦਾ ਜਿੱਥੇ ਸੰਭਾਲ ਹੋਵੇ।
ਹਾਂਜੀ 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 ਹਾਂ, ਬਿਲਕੁਲ ਜੀ। ਸੰਭਾਲ ਸਾਰਿਆਂ ਨਾਲੋਂ ਲਾਉਣਾ ਰੁੱਖ ਸੌਖਾ ਹੈ, ਪਰ ਉਹਨੂੰ ਪਾਲਣਾ ਬਹੁਤ ਔਖਾ ਹੈ। ਜੇ ਤੁਸੀਂ ਰੁੱਖ ਨੂੰ ਪਾਲ ਗਏ ਨਾ, ਤੇ ਤੁਸੀਂ ਉਹਨੂੰ ਵੱਡੇ ਹੁੰਦੇ ਨੂੰ ਉਹਦੇ ਥੱਲੇ ਬੈਠੋਗੇ ਤੇ ਛਾਂ ਲਾਉਂਗੇ, ਤਾਂ ਤੁਹਾਨੂੰ ਜਿਹੜਾ ਸਕੂਨ ਮਿਲਣਾ, ਮੈਨੂੰ ਲੱਗਦਾ ਹੋਰ ਕਿਤੇ ਨਹੀਂ ਮਿਲ ਸਕਦਾ ਉਹ।
ਹੁਣ ਤੁਸੀਂ ਕਿੱਥੇ ਕਿੱਥੇ ਬੂਟੇ ਲਾਏ ਕਿ ਉੱਥੇ ਸੰਭਾਲ ਹੋਵੇਗੀ?
ਅਸੀਂ ਆਪਦੇ ਪਿੰਡ, ਮੇਰੇ ਫੇਸਬੁੱਕ ਅਕਾਊਂਟ ਤੋਂ ਹੀ ਤੁਹਾਨੂੰ ਪਤਾ, ਅਸੀਂ ਨਾ ਲਗਭਗ ਤਿੰਨ ਚਾਰ ਸੌ ਬੂਟਾ ਲਾਤਾ ਜੀ ਐਤਕੀ ਸੀਜ਼ਨ 'ਚ ਹੀ। ਔਰ ਸਾਡੇ ਕੋਲ ਪੂਰਾ ਇੰਤਜ਼ਾਮ ਆ, ਟਰੈਕਟਰ ਹੈ, ਵੱਡੀ ਟੈਂਕੀ ਹੈ ਜੀ, ਤੇ ਅਸੀਂ ਨਰੇਗਾ ਦੇ ਵਿੱਚੋਂ ਪੂਰਾ ਮੈਸਟਰੋਲ ਕਢਾਇਆ ਹੋਇਆ ਬੰਦਿਆਂ ਦਾ, ਪੱਕਿਆਂ ਦਾ, ਦਸ ਬੰਦਿਆਂ ਦਾ ਤਿੰਨ ਮਹੀਨਿਆਂ ਵਾਸਤੇ ਜੀ। ਉਹਨਾਂ ਦਾ ਕੰਮ ਹੀ ਹੈ, ਤੇ ਨਾਲ ਸਾਡੀ ਟੀਮ ਜਾਂਦੀ ਹੈ, ਨਾਲ ਸਾਡੇ ਪਿੰਡ ਦੇ ਨੌਜਵਾਨ ਬਿਨਾਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਬਹੁਤ ਵੱਡਾ ਸੁਨੇਹਾ ਦਿੱਤਾ ਸਾਡੇ ਪਿੰਡ ਨੇ। ਤੇ ਅਸੀਂ ਤਾਂ ਇੱਥੋਂ ਤੱਕ ਕਿ ਆਸੇ-ਪਾਸੇ ਐਨ ਐਚ ਏ ਜਿਹੜੀ ਸੜਕ ਉਹਦੇ ਤੇ ਵੀ ਲਾਏ ਹੈ, ਤੇ ਏਮਜ ਹਸਪਤਾਲ ਦੇ ਵਿੱਚ ਵੀ ਸਾਡੀ ਟੀਮ ਨੇ ਬੂਟੇ ਲਾਏ ਜੀ।
ਕੁਮਾਰ ਜੀ, ਮੈਂ ਮਾਲੀ ਦਾ ਕੰਮ ਕਰਦਾ ਜੀ ਇੱਥੇ ਚਿਲਡਰਨ ਪਾਰਕ ਪੈਂਤੀ ਨੰਬਰ।
ਤੁਸੀਂ ਇੱਥੇ ਕੀ ਕੰਮ ਕਰਦੇ ਹੋ? ਇਹ ਤਾਂ ਪ੍ਰੈਸ ਕਲੱਬ ਦਿਹਾਤੀ ਬਠਿੰਡਾ ਵੱਲੋਂ ਬੂਟੇ ਲਗਾਏ ਗਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਲਗਾਏ ਗਏ ਜੀ। ਮੈਂ ਕਹਿੰਦਾ ਜੀ ਬੂਟੇ ਲਗਾਏ ਗਏ ਤੇ ਉਹ ਆਪਾਂ ਉਹਨਾਂ ਨੂੰ ਪਾਣੀ ਪਾਉਂਦੇ ਹਾਂ, ਦੇਖ ਰੇਖ ਉਹਨਾਂ ਦੀ ਕਰਦੇ ਹੈਗੇ ਆ, ਤੇ ਇੱਥੇ ਆ ਕੇ ਉਹ ਵੀ ਦੇਖ ਰੇਖ ਕਰਨ ਵੀ ਸਾਡੇ ਨਾਲ ਮਦਦ ਕਰਨ ਵੀ ਇਹ ਬੂਟੇ ਵੱਡੇ ਹੋਣ, ਵੀ ਸਾਨੂੰ ਉਹ ਦੇਣ, ਸੁਵਿਧਾ ਦੇਣ।
ਜੀ? ਠੀਕ, ਇਹਨਾਂ ਬੂਟਿਆਂ ਦੀ ਤੁਸੀਂ ਭਾਲ ਕਰੋਗੇ ਨਾ, ਸਾਂਭ ਸੰਭਾਲ?
ਹਾਂਜੀ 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 ਹਾਂਜੀ।
ਠੀਕ ਹੈ, ਓਕੇ। ਹਾਂਜੀ ਸਰ, ਕੀ ਨਾਮ ਆ ਆਪਣਾ, ਕੀ ਕਹਿਣਾ ਚਾਹੋਗੇ ਅੱਜ?
ਮੇਰਾ ਨਾਮ ਗੁਰਪ੍ਰੀਤ ਸਿੰਘ ਚਹਿਲ ਹੈ ਜੀ, ਪ੍ਰੈਸ ਕਲੱਬ ਬਠਿੰਡਾ ਦਿਹਾਤੀ ਤੋਂ। ਇਹ ਕਲੱਬ ਵੱਲੋਂ ਬਹੁਤ ਵਧੀਆ ਉੱਦਮ ਆ।
ਚੱਲ ਰਹੀ ਹੈ,
ਪਾਣੀ ਬਾਅਦ ਚ ਪਾਉਂਗੇ ਕਿ ਹੁਣੀ ਪਾਉਣਾ?
ਨਾਲ ਦੀ ਨਾਲ ਪਾਈ ਚਲੋ।
ਸਾਰੇ ਵਿਰਾਸਤੀ ਬੂਟੇ ਆ ਪੰਜਾਬ ਦੇ।
ਇਹ ਨਹੀਂ ਨਗਰ।